ਇਹ ਬਜਹੇੜੀ ਪਿੰਡ 'ਚ ਆਪਣੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਅਸ਼ੋਕ ਬਜਹੇੜੀ, ਇਹ ਜਿਹੜਾ ਆਪਾਂ ਹੜ੍ਹ ਪੀੜਤਾਂ ਲਈ ਨਾ ਸਮਾਨ ਇਕੱਠਾ ਕਰ ਰਹੇ ਹਾਂ, ਕੱਪੜੇ, ਗਰਮ ਕੱਪੜੇ, ਇਹ ਸਾਰੇ ਕੱਪੜੇ ਨੇ, ਇਹ ਕੰਬਲ, ਅਤੇ ਇਸ ਤਰ੍ਹਾਂ ਹੀ ਮੋਹਾਲੀ ਇਕੱਠਾ ਕੀਤਾ ਪਿਆ ਸਮਾਨ। ਤਕਰੀਬਨ ਤਕਰੀਬਨ ਮੈਨੂੰ ਲੱਗਦਾ ਹੈ, ਕਿਉਂ ਅਸ਼ੋਕ, ਕਿੰਨੇ ਕੁ ਹੋਣਗੇ ਤੇਰੇ ਮੁਤਾਬਕ ਇਹ?
ਇਹ ਡੇਢ ਸੌ ਸੂਟ ਆ, ਨਵਾਂ ਪੁਰਾਣਾ।
ਡੇਢ ਸੌ ਸੂਟ ਹੋ ਗਿਆ, ਅੱਛਾ।
ਹਾਂ, ਦਸ ਪੰਦਰਾਂ ਕੁ ਕੰਬਲ ਹੋਣਗੇ।
ਨਵੇਂ ਨਵੇਂ ਵੱਧ ਨੇ?
ਨਵੇਂ ਵੱਧ ਹੈ।
ਨਵੇਂ ਤੁਸੀਂ ਦੇਖੋ, ਨਵੇਂ ਨਵੇਂ ਪੁਰਾਣੇ ਪੁਰਾਣੇ ਤਾਂ ਕੁਛ ਵੀ ਨਹੀਂ, ਥੋੜ੍ਹੇ ਬਹੁਤ ਪਏ ਹੁਣ।
ਸੌ ਤੇ ਉੱਪਰ ਆ ਨਵੇਂ।
ਪੁਰਾਣੇ ਵੀ ਮਤਲਬ ਐ ਨਹੀਂ ਪੁਰਾਣੇ, ਮਤਲਬ ਪਾਉਣ ਵਾਲੇ ਨੇ।
ਹਾਂ, ਪਾਉਣੇ ਵਾਲੇ ਸਾਰੇ। ਬਾਕੀ ਆਹ ਆਹ ਸਾਰੇ ਨਵੇਂ ਹੀ ਆ, ਜਨਾਨੇ ਤੇ ਮਰਦਾਨੇ ਸੂਟ।
ਪੁਰਾਣੇ ਪੁਰਾਣੇ ਸਾਰੇ ਪਾਉਣ ਵਾਲੇ ਹੈ। ਹਾਂ, ਇਸ ਤਰ੍ਹਾਂ ਹੀ ਕੰਬਲ ਨੇ। ਇਹ ਕੰਬਲ ਵੀਹ ਪੱਚੀ ਕੰਬਲ ਅਸ਼ੋਕ ਕੋਲ ਨੇ ਕੀਤੇ ਨੇ, ਪੱਚੀ ਤੀਹ ਕੰਬਲ ਆਪਣੇ ਕੋਲ ਮੋਹਾਲੀ ਪਏ ਨੇ, ਅਤੇ ਇਸ ਤਰ੍ਹਾਂ ਹੀ ਸੂਟ, ਕੋਟੀਆਂ ਹੋਰ ਮਤਲਬ ਘੱਟੋ ਘੱਟ ਚਾਲੀ ਪੰਜਾਹ ਕੁ ਉੱਥੇ ਪਏ ਹੋਣਗੇ। ਇਹ ਆਪਣਾ ਡੇਢ ਸੌ ਦੇ ਕਰੀਬ ਸੂਟ ਹੋ ਗਿਆ, ਪੰਜਾਹ ਸੱਠ ਦੇ ਕਰੀਬ ਕੰਬਲ ਹੋ ਗਏ। ਅਤੇ ਤੁਸੀਂ ਐਂ ਦੱਸੋ ਅਸ਼ੋਕ ਜੀ, ਇਹਦਾ ਇੱਧਰ ਨੂੰ ਆਇਓ ਮਾੜਾ, ਇੱਧਰ ਨਾ ਲਾਈਟ ਪੈ ਰਹੀ ਹੈ।
ਅਮਰਜੀਤ ਨੂੰ ਆ ਜਾਂਦੀ ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਆਪਾਂ ਕਰ ਤੁਸੀਂ ਇਹ ਦੱਸੋ ਵੀ ਆਪਾਂ ਜਾਣਾ ਕਦੋਂ ਹੈ? ਸਤਾਈ ਦਾ ਬਣਿਆ ਆਪਣਾ, ਹੈ ਨਾ?
ਇਹ ਸਤਾਈ ਨੂੰ ਜਾਣਾ ਹੈ, ਕਿਉਂਕਿ ਜਿਹੜਾ ਪ੍ਰੋਗਰਾਮ ਚੱਲ ਰਿਹਾ ਅਨੰਦਪੁਰ ਸਾਹਿਬ ਦੇ ਵਿੱਚ, ਉਹ ਆਪਣੇ ਜਿੰਨੇ ਵੀ ਗੁਰਪੁਰਬ ਦਾ ਚੱਲ ਚੱਲ ਰਿਹਾ, ਜਿਹੜੀ ਤਿੰਨ ਸੌ ਪੰਜਾਹਵੀਂ ਸ਼ਤਾਬਦੀ ਮਨਾ ਰਹੇ ਹੈ, ਉਹਦੇ ਕਰਕੇ ਅਸੀਂ ਰੁਕ ਰਹੇ, ਕਿਉਂਕਿ ਟ੍ਰੈਫਿਕ ਜਾਮ ਲੱਗਿਆ, ਉੱਥੇ ਕਿਤੇ ਹੋਣਾ ਨਹੀਂ ਹੈਗਾ।
ਅੱਛਾ, ਹਾਂ, ਹਾਂਜੀ ਹਾਂਜੀ ਹਾਂਜੀ।
ਸੋ ਅਸੀਂ ਪ੍ਰੋਗਰਾਮ ਬਣਾਇਆ ਵੀ ਸਤਾਈ ਤਰੀਕ ਨੂੰ ਜਾਵਾਂਗੇ ਸਵੇਰੇ ਟਾਈਮ 'ਚ।
ਸਤਾਈ ਨੂੰ ਸਵੇਰੇ ਆਪਾਂ ਤਿੰਨ ਚਾਰ ਬੰਦੇ, ਤਿੰਨ ਚਾਰ, ਮੈਂ ਹੁਣ ਦੱਸਾਂ, ਤਿੰਨ ਚਾਰ ਬੰਦੇ ਬਜਹੇੜੀ ਤੋਂ ਜਾਣਗੇ ਅਤੇ ਇਸ ਤਰ੍ਹਾਂ ਤਿੰਨ ਚਾਰ ਬੰਦੇ ਮੋਹਾਲੀ ਤੋਂ, ਅਤੇ ਸਾਰਾ ਸਮਾਨ ਜਿਹੜਾ ਹੁਣ, ਕਿਉਂਕਿ ਆਪਾਂ ਇਹ ਕਹਿ ਦਿੰਦੇ ਨਾ ਵੀ ਹੜ੍ਹ ਪੀੜਤ, ਹੜ੍ਹ ਉਤਰ ਗਏ, ਪਾਣੀ ਉਤਰ ਗਿਆ ਜੀ, ਹੁਣ ਮਸਲਾ ਹੱਲ ਹੋ ਗਿਆ, ਕੋਈ ਲੋੜ ਨਹੀਂ ਹੈ।
ਨੌ, ਹਾਂ।
ਲੋੜ ਹੈ, ਲੋੜ ਮੇਰੇ ਖਿਆਲ 'ਚ ਸਾਲ, ਡੇਢ ਸਾਲ, ਦੋ ਸਾਲ ਤੱਕ ਵੀ ਲੋੜ ਰਹਿਣੀ ਹੈ। ਅਤੇ ਹੁਣ ਜਿਹੜਾ ਇਹ ਆਪਾਂ ਸਰਘੀ ਕਲਾ ਕੇਂਦਰ 'ਤੇ ਪੈਗਾਮੇਨਾਮਾ ਵੱਲੋਂ ਇਹ ਇੱਕ ਮਕਾਨ ਸ਼ੁਰੂ ਕੀਤਾ ਹੋਇਆ ਬਣਾਉਣਾ ਖਜੂਰ ਮੰਡੀ, ਅਤੇ ਇਹ ਸੋਚਿਆ ਵੀ ਹੁਣ ਜਿਹੜੇ ਅਨੰਦਪੁਰ ਸਾਹਿਬ ਕੋਲ ਕੁੱਕੂ ਦੀਵਾਨ ਜਨਰਲ ਸੈਕਟਰੀ ਨੇ ਸਰਘੀ ਕਲਾ ਕੇਂਦਰ ਦੇ, ਉਹਨਾਂ ਦੇ ਪਿੰਡ ਉੱਧਰ ਹੈ, ਉਹ ਪੰਜ ਚਾਰ ਪਿੰਡ ਕਹਿੰਦੇ ਅਫੈਕਟਡ ਹੈਗੇ ਨੇ, ਉਹ ਜਿਹੜੇ ਲੋੜਵੰਦ ਨੇ, ਜਿੱਥੇ ਸਮਾਨ ਨਹੀਂ ਪਹੁੰਚਿਆ ਉੱਥੇ ਸਮਾਨ ਪੁੱਜਦਾ ਕਰਾਂਗੇ ਅਤੇ ਇਹ ਸਾਰਾ ਕਰਾਂਗੇ ਸਾਰਾ ਕੰਮ, ਇਹ ਸਮਾਨ ਜੀ।